ਇਹ ਉਪਰਾਲਾ 2017 ਵਿੱਚ ਕੀਤਾ ਗਿਆ ਸੀ, ਜੋ ਕਿ ਆਲਰੇਡੀ ਇਹ ਕਰੋਨਾ ਕਾਲ ਦੇ ਵਿੱਚ ਵੀ ਅਸੀਂ ਗੁਰੂ ਨਾਨਕ ਚੱਲਦਾ ਰਹਿੰਦੇ ਆ।
ਅੱਜ ਕੱਲ੍ਹ ਦੀ ਮਹਿੰਗਾਈ ਵਿੱਚ 10 ਰੁਪਏ ਹੀ ਕਿਉਂ ਸੋਚਿਆ?
ਅਸੀਂ 10 ਰੁਪਏ ਤਾਂ ਸੋਚਿਆ ਕਿ ਇਹ 10 ਰੁਪਏ ਕੋਈ ਏਡੀ ਜ਼ਿਆਦਾ ਕੋਈ ਕੀਮਤ ਨਹੀਂ ਆ ਕਿ ਕੋਈ ਬੰਦਾ ਮਾੜਾ ਬੰਦਾ ਵੀ ਆਵੇ, ਉਹ 10 ਰੁਪਏ ਦੇ ਕੇ ਕੋਈ ਛਕ ਸਕਦਾ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਕੁਆਂਟੀਟੀ ਕਿੰਨੀ ਆ, ਕੁਆਂਟੀਟੀ ਜ਼ਿਆਦਾ ਦਵਾਈ, ਉਹਨੂੰ ਭੁੱਖ ਲੱਗੇ ਦੂਜੀ ਦੁਬਾਰਾ ਫਿਰ ਲੈ ਸਕਦਾ ਵਾ।
ਇਹ ਉਪਰਾਲਾ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਕ ਦਿਨ ਗੱਲ ਕਰੀਏ?
ਇਹ ਉਪਰਾਲਾ ਜੀ 11 ਵਜੇ ਤੋਂ ਲੈ ਕੇ ਜਦੋਂ ਤੱਕ ਅਸੀਂ 300 ਬੰਦੇ ਦਾ ਖਾਣਾ ਲੈ ਕੇ, ਜਦੋਂ ਅਸੀਂ ਫ੍ਰੀ ਹੋ ਗਏ, ਅਸੀਂ ਉਸ ਤੋਂ ਬਾਅਦ ਅਸੀਂ 11 ਤੋਂ 12:30, ਇੱਕ ਮਾਂ ਹੀ ਵੱਜਦਾ ਸਾਡਾ ਕਿ 1 ਵਜੇ ਤੱਕ ਅਸੀਂ ਫ੍ਰੀ ਹੋ ਜਾਂਦੇ ਹਾਂ।
ਲੋਕ ਖੁਸ਼ ਹੋ ਕੇ ਜਾਂਦੇ ਆ ਕਿਉਂਕਿ 10 ਰੁਪਏ ਬਹੁਤ ਘੱਟ ਕੀਮਤ ਹੈ ਜੀ।
ਇੱਥੇ ਜੀ ਜਿਹੜੇ ਵੀ ਆਉਂਦੇ ਨੇ, ਚਲੋ ਹੋਸਪਿਟਲ ਹੈਗਾ ਵਾ, ਇੱਥੇ 'ਚ ਕੋਈ ਵੀ ਆਵਾ, ਇੱਥੇ ਹਰ ਕੋਈ ਬਿਮਾਰ ਜਾਂ ਕਿਸੇ ਨੇ ਦੁਖੀ ਨਹੀਂ ਹੋਣਾ ਵਾ। ਅਤੇ ਇੱਥੋਂ ਦੇ ਜਿਹੜੇ ਸਟਾਫ ਆ, ਉਹ ਵੀ ਸਾਡੀ ਇਹ ਚੀਜ਼ ਖਾ ਕੇ ਖੁਸ਼ ਹੁੰਦੇ ਆ ਕਿ ਇਹ ਚੀਜ਼ ਵਧੀਆ, ਕੁਆਲਿਟੀ ਵਾਈਜ਼ ਵਧੀਆ ਵਾ, ਘਰੇ ਖਾਣ ਵੱਲ ਯੋਗ ਆ ਕਿ ਅਸੀਂ ਇਹਨੂੰ ਖਾ ਲਈਏ। ਅਸੀਂ ਇਹ ਜਗ੍ਹਾ ਜੀ, ਇਹ 100 ਨੰਬਰ ਦੇ ਜਿੱਥੇ ਮੈਡੀਸਨ ਫ੍ਰੀ ਆਫ ਕੋਸਟ ਮਿਲਦੀ ਆ, ਉਹਦੇ ਅੰਦਰ 100 ਦੇ ਨੰਬਰ ਬਿਲਕੁਲ ਲਾਗੇ ਹੁੰਦੇ ਆ, ਉੱਥੇ ਸਾਡਾ ਇਹ ਲੱਗਦਾ ਹੈ। ਇੱਥੇ ਅੰਦਰ ਹੋਸਪਿਟਲ ਦੇ ਅੰਦਰ ਹੀ ਆ ਕਿ ਅਸੀਂ ਬਾਹਰ ਨਹੀਂ ਲਾਉਂਦੇ ਕੋਈ ਹੋਸਪਿਟਲ ਦੇ, ਜਿਹੜੇ ਕਿ ਇੱਥੇ ਆਉਂਦੇ ਨੇ, ਇੱਥੇ ਇਸ ਚੀਜ਼ ਨੂੰ ਖਾ ਕੇ ਜਾਂਦੇ ਨੇ।
ਬਾਪੂ ਜੀ, ਕੀ ਕਹਿਣਾ ਚਾਹੋਗੇ ਜੀ 10 ਰੁਪਏ ਦੇ ਵਿੱਚ ਜਿਹੜਾ ਕੜੀ ਚਾਵਲ ਦਾ ਕਿ ਅੱਜ ਕੱਲ੍ਹ ਦੀ ਮਹਿੰਗਾਈ ਵਿੱਚ ਕਿੰਨਾ?
ਜਿਹੜੇ ਇੱਥੇ ਇਨਸਾਨ ਆਉਣ ਵਾਲੇ ਮਾੜੇ ਮਾਤੜ ਸਾਥੀ, ਉਹ ਆਪਣਾ ਟਾਈਮ ਪੂਰਾ ਕਰ ਲੈਂਦੇ।
ਬੱਚੇ ਦੀ ਚੀਜ਼ ਨਹੀਂ ਮਿਲਦੀ ਉੱਥੇ, ਢਿੱਡ ਭਰ ਕੇ ਖਾਣ ਨੂੰ ਜਿਹੜਾ ਮਿਲਦਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਜੇਕਰ 10 ਰੁਪਏ ਦੇ ਵਿੱਚ, ਜੇਕਰ 10 ਰੁਪਏ ਵੀ ਨਹੀਂ ਕਿਸੇ ਕੋਲ ਹੈਗੇ ਤਾਂ ਅਸੀਂ ਫ੍ਰੀ ਖਵਾਉਣ ਨੂੰ ਵੀ ਤਿਆਰ ਹਾਂ, ਕਿਉਂਕਿ ਇਹ ਸੇਵਾ ਜਿਹੜੀ ਹੈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀ ਕੀਤੀ ਜਾ ਰਹੀ ਹੈ। ਇਸ ਸਮੇਂ ਅੰਮ੍ਰਿਤਸਰ ਦੇ ਸਿਵਲ ਹਸਪੀਟਲ 'ਚ ਖੜ੍ਹੇ ਹਾਂ, ਜਿੱਥੇ ਕਿ ਤੁਹਾਨੂੰ ਖਾਸ ਉਪਰਾਲਾ ਦਿਖਾਵਾਂਗੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਜਦੋਂ ਵੀ ਹਸਪੀਟਲਾਂ ਦੇ ਵਿੱਚ ਪਹੁੰਚਦੇ ਨੇ ਲੋਕ ਜ਼ਰੂਰ ਦੁਖੀ ਪਰੇਸ਼ਾਨ ਹੁੰਦੇ ਨੇ, ਕਿਤੇ ਖਾਣੇ ਤੋਂ ਪ੍ਰੋਬਲਮ ਹੋ ਜਾਂਦੀ, ਕਿਤੇ ਕੋਈ ਪ੍ਰੋਬਲਮ ਹੋ ਜਾਂਦੀ। ਉਸ ਨੂੰ ਲੈ ਕੇ ਹੁਣ ਸਿਵਲ ਹਸਪੀਟਲ ਦੇ ਵਿੱਚ ਖਾਸ ਉਪਰਾਲਾ ਕੀਤਾ ਗਿਆ। ਤੁਹਾਨੂੰ ਇੱਕ ਤਸਵੀਰ ਸਾਂਝੀ ਕਰਦੇ ਹਾਂ ਕਿ ਸਾਂਝੀ ਰਸੋਈ, ਇਸ ਸਾਂਝੀ ਰਸੋਈ ਦੇ ਵਿੱਚ ਤੁਸੀਂ ਦੇਖੋ ਕਿ 10 ਰੁਪਏ ਦੇ ਵਿੱਚ ਜਿਹੜਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਕੁਝ ਬਣਦਾ 10 ਰੁਪਏ ਦੇ ਵਿੱਚ ਜੋ ਮਿਲਦਾ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ 10 ਰੁਪਏ ਦੇ ਵਿੱਚ ਕੁਝ ਵੀ ਨਹੀਂ ਮਿਲਦਾ। ਮਗਰ ਇੱਥੇ ਖਾਸ ਉਪਰਾਲਾ ਸਿਵਲ ਹਸਪੀਟਲ ਦੇ ਵਿੱਚ ਕੀਤਾ ਗਿਆ ਕਿ ਜਿੱਥੇ ਕਿ 10 ਰੁਪਏ ਦੇ ਵਿੱਚ ਗੁਰੂ ਕਾ ਲੰਗਰ ਹੈ ਜਿਹੜਾ ਛਕਾਇਆ ਜਾਂਦਾ। ਗੱਲਬਾਤ ਵੀ ਕਰ ਲੈਂਦੇ ਹਾਂ ਜਿਨ੍ਹਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਭਾਈ ਸਾਹਿਬ, ਕੀ ਨਾਮ ਹੈ ਜੀ ਆਪਣਾ?
ਕੁਲਵਿੰਦਰ ਸਿੰਘ ਮੇਰਾ ਨਾਮ ਹੈ ਜੀ।
ਤੁਹਾਡੇ ਵੱਲੋਂ ਕੀ ਖਾਸ ਉਪਰਾਲਾ ਜਿਹੜਾ ਸਿਵਲ ਹਸਪੀਟਲ 'ਚ ਕੀਤਾ ਗਿਆ?
ਇਹ ਜੀ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਤੇ ਰੈੱਡ ਕਰਾਸ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ 2017 ਵਿੱਚ ਕੀਤਾ ਗਿਆ ਸੀ, ਜੋ ਕਿ ਆਲਰੇਡੀ ਇਹ ਕਰੋਨਾ ਕਾਲ ਦੇ ਵਿੱਚ ਵੀ ਚੱਲਦਾ ਸੀ। ਬਾਕੀ ਹੋਸਪਿਟਲ, ਸਿਵਲ ਹਸਪੀਟਲ ਤੇ ਕਚਹਿਰੀ ਕੰਪਲੈਕਸ ਬੰਦ ਕਰਤਾ ਸੀ, ਪਰ ਇਹ ਅਸੀਂ ਇਹ ਹੁਣ ਸਾਨੂੰ ਇਹ ਕਿ ਸਾਡੀ ਸੁਸਾਇਟੀ ਵੱਲੋਂ ਜੋ ਕਿ ਕਹਿੰਦੇ ਕਿ ਇਹ ਉਪਰਾਲਾ ਇਹ ਚੱਲਦਾ ਆ ਰਿਹਾ ਵਾ, ਅਤੇ ਹੁਣ ਡੀਸੀ ਸਾਹਿਬ ਨੇ ਦੋ ਰਸੋਈਆਂ ਹੋਰ ਖੋਲ੍ਹ ਦਿੱਤੀਆਂ ਨੇ, ਜੋ ਕਿ ਉਹਦੇ ਵਿੱਚ ਸਾਨੂੰ ਇੱਕ ਜਿਹੜੀ ਬੱਸ ਸਟੈਂਡ ਰਸੋਈ ਆ, ਉਹਦੇ ਵਿੱਚ ਸਾਨੂੰ EMC hospital ਸਹਿਯੋਗ ਕਰ ਰਿਹਾ ਵਾ, ਅਤੇ ਜਿਹੜੀ ਡੀਸੀ ਕੰਪਲੈਕਸ ਖੁੱਲ੍ਹੀ ਆ, ਉਹਦੇ ਵਿੱਚ ਡੇਢ ਧਨਵੰਤੀ ਵਾਲੇ ਜਿਹੜੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਇਹ ਉਪਰਾਲਾ ਅਸੀਂ ਆਪਣੀ ਸੁਸਾਇਟੀ ਵੱਲੋਂ ਕਰ ਰਹੇ ਹਾਂ ਕਿ ਬਣਾਉਣ ਦਾ, ਜੋ ਕਿ ਅਸੀਂ ਇੱਥੇ ਲੈ ਕੇ ਇਹ ਸਾਡੀ ਸੁਸਾਇਟੀ ਕਰ ਰਹੀ ਆ ਕਿ ਜੋ ਇਹਦਾ ਲੋਸ ਹੁੰਦਾ ਅਸੀਂ ਆਪਣੀ ਸੁਸਾਇਟੀ ਵੱਲੋਂ ਕਰਦੇ ਹਾਂ।
ਜੀ, ਅੱਜ ਕੱਲ੍ਹ ਦੀ ਮਹਿੰਗਾਈ ਵਿੱਚ 10 ਰੁਪਏ ਹੀ ਕਿਉਂ ਸੋਚਿਆ?
ਅਸੀਂ 10 ਰੁਪਏ ਤਾਂ ਸੋਚਿਆ ਕਿ ਇਹ 10 ਰੁਪਏ ਕੋਈ ਏਡੀ ਜ਼ਿਆਦਾ ਕੋਈ ਕੀਮਤ ਨਹੀਂ ਆ ਕਿ ਕੋਈ ਬੰਦਾ ਮਾੜਾ ਬੰਦਾ ਵੀ ਆਵੇ, ਉਹ 10 ਰੁਪਏ ਦੇ ਕੇ ਕੋਈ ਛਕ ਸਕਦਾ। ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਕੁਆਂਟਿਟੀ ਕਿੰਨੀ ਆ, ਕੁਆਂਟਿਟੀ ਜ਼ਿਆਦਾ ਦਵਾਈ, ਉਹਨੂੰ ਭੁੱਖ ਲੱਗੇ ਦੂਜੀ ਦੁਬਾਰਾ ਫਿਰ ਲੈ ਸਕਦਾ ਵਾ। ਇਹ ਅਸੀਂ 10 ਰੁਪਏ ਤਾਂ ਰੱਖਿਆ ਕਿ ਇਹਨੂੰ ਕੋਈ ਚੀਜ਼ ਨੂੰ ਕੋਈ ਖਾਵੇ, ਇਹਨੂੰ ਵੇਸਟ ਨਾ ਕਰੇ।
ਇਹ ਉਪਰਾਲਾ ਕਿੰਨੇ ਤੋਂ ਲੈ ਕੇ ਕਿੰਨੇ ਵਜੇ ਤੱਕ ਇੱਕ ਦਿਨ ਗੱਲ ਕਰੀਏ?
ਇਹ ਉਪਰਾਲਾ ਜੀ 11 ਵਜੇ ਤੋਂ ਲੈ ਕੇ ਜਦੋਂ ਤੱਕ ਅਸੀਂ 300 ਬੰਦੇ ਦਾ ਖਾਣਾ ਲੈ ਕੇ, ਜਦੋਂ ਅਸੀਂ ਫ੍ਰੀ ਹੋ ਗਏ, ਅਸੀਂ ਉਸ ਤੋਂ ਬਾਅਦ ਅਸੀਂ 11 ਤੋਂ 12:30, ਇੱਕ ਮਾਹ ਹੀ ਵੱਜਦਾ ਸਾਡਾ ਕਿ 1 ਵਜੇ ਤੱਕ ਅਸੀਂ ਫ੍ਰੀ ਹੋ ਜਾਂਦੇ ਹਾਂ।
ਲੋਕ ਖੁਸ਼ ਹੋ ਕੇ ਜਾਂਦੇ ਆ ਕਿਉਂਕਿ 10 ਰੁਪਏ ਬਹੁਤ ਘੱਟ ਕੀਮਤ ਹੈ ਜੀ।
ਇੱਥੇ ਜੀ ਜਿਹੜੇ ਵੀ ਆਉਂਦੇ ਨੇ, ਚਲੋ ਹੋਸਪਿਟਲ ਹੈਗਾ ਵਾ, ਇੱਥੇ 'ਚ ਕੋਈ ਵੀ ਆਵਾ, ਇੱਥੇ ਹਰ ਕੋਈ ਬਿਮਾਰ ਜਾਂ ਕਿਸੇ ਨੇ ਦੁਖੀ ਨਹੀਂ ਹੋਣਾ ਵਾ, ਅਤੇ ਇੱਥੋਂ ਦੇ ਜਿਹੜੇ ਸਟਾਫ ਆ ਉਹ ਵੀ ਸਾਡੀ ਇਹ ਚੀਜ਼ ਖਾ ਕੇ ਖੁਸ਼ ਹੁੰਦੇ ਆ ਕਿ ਇਹ ਚੀਜ਼ ਵਧੀਆ, ਕੁਆਲਿਟੀ ਵਾਈਜ਼ ਵਧੀਆ ਵਾ, ਘਰੇ ਖਾਣ ਵੱਲ ਯੋਗ ਆ ਕਿ ਅਸੀਂ ਇਹਨੂੰ ਖਾ ਲਈਏ।
ਤੁਸੀਂ ਦੱਸਿਆ ਕਿ ਤਿੰਨ ਰਸੋਈਆਂ ਨੇ ਤੇ ਕਿੰਨੇ ਸੇਵਾਦਾਰ ਜਿਹੜੇ ਇਹ ਸੇਵਾ ਨਿਭਾਉਂਦੇ ਨੇ?
ਅਸੀਂ ਆਪਣੇ ਸੁਸਾਇਟੀ ਦੇ ਮੈਂਬਰ ਤੇ ਅਸੀਂ ਇਹ ਕਿੰਨੇ 250-300 ਮੈਂਬਰ ਆ, ਪਰ ਅਸੀਂ 15 ਤੋਂ 20 ਜਾਣੇ, ਮਤਲਬ ਕਿ 15 ਤੋਂ 20 ਜਾਣੇ ਵਰਕ ਕਰਦੇ ਹਾਂ ਇਸ ਚੀਜ਼ ਨੂੰ ਕਿ ਅਸੀਂ ਜੇ ਕਿਤੇ ਸਾਨੂੰ ਕੰਮ ਹੈਗਾ, ਅਸੀਂ ਆਪਣੇ ਕੰਮ ਵੀ ਕਰਨੇ ਹੁੰਦੇ ਆ ਕਿ ਅਸੀਂ ਆਪਣਾ ਬਿਜ਼ਨਸ ਕਰਦੇ ਹਾਂ, ਅਸੀਂ ਉੱਥੇ ਵੀ ਜਾਣਾ ਹੁੰਦਾ ਵਾ, ਫਿਰ ਉੱਥੇ ਹੋਰ ਕਿਸੇ ਵੀਰ ਦੀ ਇੱਥੇ ਡਿਊਟੀ ਲਗਾ ਦਿੱਤੀ ਜਾਂਦੀ ਹੈ।
ਇਹ ਗੁਰੂ ਦਾ ਲੰਗਰ ਹੀ ਕਵਾਂਗੇ। ਤੇ ਰੋਜ਼ ਦੀ ਜ਼ਿੰਦਗੀ ਦੀ ਗੱਲ ਕਰੀਏ ਤਾਂ ਰੋਜ਼-ਰੋਜ਼ ਕੋਈ ਚੇਂਜ ਵੀ ਹੁੰਦਾ ਜਾਂ ਕੜੀ ਚਾਵਲ ਹੀ?
ਨਹੀਂ ਜੀ ਨਹੀਂ ਜੀ, ਇਹ ਤਾਂ ਮੈਨੂ ਬਣਿਆ ਹੋਇਆ ਜੀ, ਜਿੱਦਾਂ ਸੋਮਵਾਰ ਆ ਉਸ ਦਿਨ ਰਾਜਮਾਂਹ ਆਉਣੇ ਆ, ਮੰਗਲਵਾਰ ਕੜ੍ਹੀ ਹੋਣੀ ਆ, ਬੁੱਧਵਾਰ ਫਿਰ ਰਾਜਮਾਂਹ ਵਾ ਅਤੇ ਵੀਰਵਾਰ ਫਿਰ ਕੜ੍ਹੀ ਆ ਅਤੇ ਸ਼ੁੱਕਰਵਾਰ ਮਾਂਹ ਰਾਜਮਾਂਹ ਦੀ ਦਾਲ ਆਉਣੀ ਆ ਅਤੇ ਸ਼ਨੀਵਾਰ ਕਾਲੇ ਛੋਲੇ ਆਉਣੇ ਆ।
ਜੀ, ਜੇਕਰ ਕੋਈ ਸਿਵਲ ਹਸਪੀਟਲ ਜਾਂਦਾ, ਕਿਹੜੀ ਜਗ੍ਹਾ ਤੁਸੀਂ ਖੜੇ ਹੁੰਦੇ ਹੋ, ਤੁਹਾਡਾ ਅਵੇਲੇਬਲ?
ਅਸੀਂ ਇਹ ਜਗ੍ਹਾ ਜੀ, ਇਹ 100 ਨੰਬਰ ਦੇ ਜਿੱਥੇ ਮੈਡੀਸਨ ਫ੍ਰੀ ਆਫ ਕੋਸਟ ਮਿਲਦੀ ਆ, ਉਹਦੇ ਅੰਦਰ 100 ਦੇ ਨੰਬਰ ਬਿਲਕੁਲ ਲਾਗੇ ਹੁੰਦੇ ਆ, ਉੱਥੇ ਸਾਡਾ ਇਹ ਲੱਗਦਾ ਹੈ। ਇੱਥੇ ਅੰਦਰ ਹੋਸਪਿਟਲ ਦੇ ਅੰਦਰ ਹੀ ਆ ਕਿ ਅਸੀਂ ਬਾਹਰ ਨਹੀਂ ਲਾਉਂਦੇ ਕੋਈ ਹੋਸਪਿਟਲ ਦੇ, ਜਿਹੜੇ ਕਿ ਇੱਥੇ ਆਉਂਦੇ ਨੇ, ਇੱਥੇ ਇਹਨੂੰ ਇਸ ਚੀਜ਼ ਨੂੰ ਖਾ ਕੇ ਜਾਂਦੇ ਨੇ, ਕਿਉਂਕਿ ਹਰ ਕੋਈ ਇੱਥੇ ਆਉਂਦਾ ਉਹਨੂੰ ਪਤਾ ਕਿ ਇੱਥੇ 10 ਰੁਪਏ ਦੀ ਚੀਜ਼ ਕੋਸਟ ਸਾਨੂੰ ਲੰਗਰ ਮਿਲ ਜਾਣਾ।
11 ਤੋਂ 2।
11 ਤੋਂ 2 ਜੀ।
ਜੀ ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਦਿਖਾਈਆਂ ਤੁਹਾਨੂੰ ਸਿਵਲ ਹਸਪੀਟਲ ਦੇ ਦਿਖਾਈਆਂ ਨੇ, ਤੇ ਇੱਕ ਵਾਰ ਤਸਵੀਰ ਸਾਂਝੀ ਕਰਦੇ ਹਾਂ ਕਿਸ ਤਰੀਕੇ ਨਾਲ ਕਈ ਵਧੀਆ ਕੁਆਲਿਟੀ ਦੇ ਜਿਹੜੇ ਹਰ ਇੱਕ ਚੀਜ਼ ਹੈ ਜਿਹੜੀ ਇੱਥੇ ਬਣਾਈ ਜਾਂਦੀ ਹੈ। ਗੱਲਬਾਤ ਵੀ ਹੋਰ ਕਰਦੇ ਹਾਂ ਜਿਹੜੇ ਇੱਥੇ ਖਲੋਤੇ ਜੀ। ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਜੀ 10 ਰੁਪਏ ਦੇ ਵਿੱਚ ਜਿਹੜਾ ਮਿਲ ਰਿਹਾ ਜੀ ਅੱਜ ਦੀ ਮਹਿੰਗਾਈ ਵਿੱਚ?
ਕੀ ਬਾਤ
ਵਧੀਆ ਲੱਗਾ ਜੀ। ਬਾਪੂ ਜੀ, ਕੀ ਕਹਿਣਾ ਚਾਹੋਗੇ ਜੀ 10 ਰੁਪਏ ਦੇ ਵਿੱਚ ਜਿਹੜਾ ਕੜੀ ਚਾਵਲ ਦਾ ਕਿ ਅੱਜ ਕੱਲ੍ਹ ਦੀ ਮਹਿੰਗਾਈ ਵਿੱਚ ਕਿੰਨਾ
ਜਿਹੜੇ ਇੱਥੇ ਇਨਸਾਨ ਆਉਣ ਵਾਲੇ ਮਾੜੇ ਬਹਾਦਰ ਸਾਥੀ, ਉਹ ਆਪਣਾ ਟਾਈਮ ਪੂਰਾ ਕਰ ਲੈਂਦੇ ਜਦੋਂ ਨਹੀਂ ਲਿਆਂਦਾ ਜਾਂਦਾ।
ਵਧੀਆ ਉਪਰਾਲਾ ਹੈ ਸੋ ਜੋ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਇੱਕ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਜਿੱਥੇ ਗੱਲ ਕਰੀਏ 10 ਰੁਪਏ ਦੇ ਵਿੱਚ ਬੱਚੇ ਦੀ ਚੀਜ਼ ਨਹੀਂ ਮਿਲਦੀ, ਉੱਥੇ ਢਿੱਡ ਭਰ ਕੇ ਖਾਣ ਨੂੰ ਜਿਹੜਾ ਮਿਲਦਾ।
ਜੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਜੇਕਰ 10 ਰੁਪਏ ਦੇ ਵਿੱਚ ਜੇਕਰ 10 ਰੁਪਏ ਵੀ ਨਹੀਂ ਕਿਸੇ ਕੋਲ ਹੈਗੇ ਤਾਂ ਅਸੀਂ ਫ੍ਰੀ ਖਵਾਉਣ ਨੂੰ ਵੀ ਤਿਆਰ ਹਾਂ, ਕਿਉਂਕਿ ਇਹ ਸੇਵਾ ਜਿਹੜੀ ਹੈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀ ਕੀਤੀ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਤਸਵੀਰਾਂ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੀ ਦਿਖਾਈਆਂ ਨੇ, ਜਿੱਥੇ ਕਿ ਇਹ 10 ਰੁਪਏ ਦਾ ਲੰਗਰ ਹੈ ਜਿਹੜਾ ਉਹ ਛਕਾਇਆ ਜਾਂਦਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.